ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਬਿੱਲਾ ਕਢਾਣੀ ਤੋਂ ਰਾੜਾ ਸਾਹਿਬ ਸ਼ਹਿਰ ਦੀ ਸੁਣਾਈਏ ਵਾਰਤਾ। ਤੁਸੀਂ ਆਪ ਦੇਖ ਲਿਓ, ਇਹ ਨਾ ਜਿਹੜਾ ਗੁਰਦੁਆਰਾ ਸਾਹਿਬ ਆ ਉਹਦੇ ਸਾਹਮਣੇ ਵਾਲਾ ਰੋਡ ਆ, ਇਹ ਬਿਲਕੁਲ ਮੇਨ ਰੋਡ ਜਿਹਨੂੰ ਕਹਿ ਦਿੰਦੇ ਆ। ਇਹ ਜਿਹੜੀਆਂ ਗੱਡੀਆਂ ਖੜੀਆਂ ਨੇ, ਆਟੋ, ਸਕੂਟਰੀਆਂ, ਜਿਹੜੀਆਂ ਚੱਲਦੀਆਂ ਫਿਰਦੀਆਂ ਦੁਕਾਨਾਂ ਨੇ, ਇਹ ਉਹਨਾਂ ਦੀਆਂ ਲਾਈਆਂ ਹੋਈਆਂ ਦੁਕਾਨਾਂ ਨੇ। ਜਿਹੜੇ ਤਾਂ ਹੈਗੇ ਨੇ ਪੱਕੇ ਦੁਕਾਨਦਾਰ, ਉਹ ਤਾਂ ਵਿਚਾਰੇ ਬੈਠੇ ਨੇ ਸੌ ਸੌ ਮੀਟਰ ਪਿੱਛੇ, ਪਰ ਜਿਹੜੀਆਂ ਆਹ ਦੁਕਾਨਾਂ ਨੇ ਆਰਟੀਫਿਸ਼ਲ, ਮੰਨ ਲਓ ਵੀ ਰੋਜ਼ ਦੀ ਰੋਜ਼ ਆਉਂਦੇ ਨੇ, ਕੋਈ ਕਿਤੋਂ ਆਉਂਦਾ, ਕੋਈ ਕਿਤੋਂ, ਮੰਨਦਾ ਵੀ ਸਾਰੇ ਗਰੀਬ ਆਦਮੀ ਰਿਜ਼ਕ ਲਈ ਆਉਂਦੇ ਨੇ, ਪਰ ਆਹ ਦੇਖੋ ਗੱਡੀਆਂ ਖੜੀਆਂ ਨੇ, ਕਾਰਾਂ, ਇਹ ਵੀ ਕੋਈ ਸ਼ਰਧਾਲੂ ਲੱਗਦੇ ਨੇ। ਆਹ ਹੁਣ ਦੇਖ ਲਓ ਖੜੀ ਆ ਆਟੋ ਖੜਾ, ਕਿੰਨੂ ਲੱਦੀ, ਵਿਚਾਲੇ ਲਾਏ ਹੋਏ ਨੇ, ਸੜਕ ਦੇ ਉੱਤੇ ਲਾਏ ਹੋਏ ਨੇ ਇਹ ਬਿਲਕੁਲ। ਆਹ ਦੇਖ ਲਓ, ਆਹ ਵੀ ਟੈਂਪੂ ਖੜਾ ਕੇਲੇ ਲੱਦੀ। ਇਹ ਯਾਰ ਕਿੰਨਾ ਥਾਂ ਪਿਆ, ਆਹ ਕੁਲਫੀਆਂ ਵਾਲਾ ਖੜਾ, ਐਨ ਰੋਡ ਦੇ ਉੱਤੇ, ਰੋਡ ਬਲੌਕ ਕਰੇ ਹੋਏ ਨੇ। ਆਹ ਦੇਖ ਲਓ ਤੁਸੀਂ, ਚਾਰੇ ਪਾਸੇ ਦੇਖ ਲਓ, ਜਿਹੜੇ ਚੱਲਦੀਆਂ ਫਿਰਦੀਆਂ ਦੁਕਾਨਾਂ ਵਾਲੇ ਨੇ ਉਹਨਾਂ ਨੇ ਰਾੜਾ ਸਾਹਿਬ ਦੀ ਜਮਾਂ ਹੀ ਪੱਟੀ ਮੇਸ ਕਰੀ ਪਈ ਆ, ਕਿਉਂਕਿ ਉੱਥੇ ਲੰਘਣ ਲਈ ਬਿਲਕੁਲ ਵੀ ਥਾਂ ਨਹੀਂ। ਜਿਹੜੀ ਵੀ ਸੰਗਤ ਆਉਂਦੀ ਆ, ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀ ਆ, ਉਹਨਾਂ ਦੇ ਗੱਡੀ ਸਕੂਟਰ ਖੜਨ ਨੂੰ ਕਿਤੇ ਵੀ ਇਹਨਾਂ ਨੇ ਥਾਂ ਨਹੀਂ ਛੱਡਿਆ ਹੋਇਆ, ਕਿਉਂਕਿ ਗੁਰਦੁਆਰਾ ਸਾਹਿਬ ਨੇ ਪਾਰਕਿੰਗ ਬਕਾਇਦਾ ਬਣਾਈ ਹੋਈ ਆ। ਜਿੱਡੀ ਵੱਡੀ ਪਾਰਕਿੰਗ ਆ, ਮੈਂ ਕਹਿੰਦਾ ਰਾੜਾ ਸਾਹਿਬ ਦੀ ਕਿਤੇ ਨਹੀਂ ਆਲੇ ਦੁਆਲੇ ਹੋਣੀ, ਪਰ ਅੰਦਰ ਗੱਡੀ ਨਹੀਂ ਲਾਉਂਦੇ ਹੈਗੇ, ਕਿਉਂਕਿ ਦੋ ਮਿੰਟ ਤਿੰਨ ਮਿੰਟ ਉੱਥੇ ਜਾਂਦਿਆਂ ਨੂੰ ਲੱਗ ਜਾਣਗੇ। ਇੰਨੀ ਫਾਸਟ ਆ ਦੁਨੀਆ ਵੀ ਹਾਂ ਜੀ ਇੱਥੇ ਗੱਡੀ ਲਾਓ ਤੇ ਬਸ ਦੋ ਮਿੰਟ 'ਚ ਹੀ ਨਿਕਲਿਓ, ਪਰ ਰਾਹਗੀਰਾਂ ਦਾ ਕਿਸੇ ਨੂੰ ਕੋਈ ਵੀ ਧਿਆਨ ਨਹੀਂ। ਆਹ ਦੇਖ ਲਓ, ਦੋਏ ਪਾਸੇ ਰੋਡ ਬਲੌਕ ਕਰੇ ਪਏ ਨੇ। ਦੁਕਾਨਾਂ ਵਾਲੇ ਦੁਕਾਨਾਂ ਲਾਉਣ ਜੀ ਸਦਕੇ, ਮੇਰਾ ਕਿਸੇ ਨਾਲ ਵੀ ਵੈਰ ਵਿਰੋਧ ਨਹੀਂ, ਪਰ ਸੜਕ ਤੋਂ ਥੋੜੀ ਜਗ੍ਹਾ ਦੋ ਗੱਡੀਆਂ ਕ੍ਰਾਸ ਤਾਂ ਹੋ ਸਕਣ ਨਾ ਯਾਰ, ਥੋੜੀਆਂ ਗੱਡੀਆਂ ਕ੍ਰਾਸ ਹੋਣ ਦੀ ਜਗ੍ਹਾ ਛੱਡ ਕੇ ਲਾਈ ਜਾਵੇ ਤਾਂ ਕਿਸੇ ਨੂੰ ਕੀ ਇਤਰਾਜ਼ ਆ। ਦੇਖ ਲਓ ਸਾਰੇ ਰੋਡ ਐਨ ਫੁੱਲ ਬਲੌਕ ਨੇ, ਜਦੋਂ ਕਿ ਇੱਥੇ ਤੱਕ ਨੇ। ਇਸ ਤੋਂ ਬਾਅਦ ਦੇਖ ਲਓ ਤੁਸੀਂ ਰੋਡ ਕਿਵੇਂ ਐਨ ਖੁੱਲਾ ਡੁੱਲਾ ਖਾਲੀ ਪਿਆ, ਉਹ ਦੇਖ ਲਓ ਦੋ ਹੀ ਸਾਈਡਾਂ ਤੇ। ਆਹ ਅਸਲੀ ਰੋਡ ਆ ਜਿਹੜਾ ਤੁਸੀਂ ਹੁਣ ਦੇਖ ਰਹੇ ਹੋ, ਪਰ ਉਹਨਾਂ ਨੇ ਬੁਰਾ ਹਾਲ ਕਰਿਆ ਪਿਆ। ਪ੍ਰਸ਼ਾਸਨ ਪਤਾ ਨਹੀਂ ਕਿਉਂ ਨਹੀਂ ਇਹ ਤੇ ਇਤਰਾਜ਼ ਕਰਦਾ। ਆਹ ਹੁਣ ਰਾੜਾ ਸਾਹਿਬ ਪੁਲ ਵਾਲਾ ਚੌਂਕ ਆ, ਆਹ ਵਿਚਾਲੇ ਲਾ ਕੇ ਸਬਜ਼ੀ ਵੇਚ ਰਹੇ ਨੇ ਰੇਹੜੀਆਂ ਵਾਲੇ। ਇੱਥੇ ਹਾਲਾਂਕਿ ਪੁਲਿਸ ਵਾਲਿਆਂ ਦੀ ਡਿਊਟੀ ਹੁੰਦੀ ਆ, ਜਾਂ ਜਿਹੜੇ ਬੱਸ ਅੱਡੇ ਵਾਲੇ ਨੇ, ਕੋਈ ਵੀ ਇੱਥੇ ਮੋਹਤਬਾਰ ਨੇ ਤੇ ਕੋਈ ਪੰਚਾਇਤ ਜਾਂ ਕੋਈ ਵੀ ਹੋਊਗਾ, ਤਾਂ ਉਹਨਾਂ ਨੂੰ ਯਾਰ ਧਿਆਨ ਦੇਣਾ ਬਣਦਾ ਵੀ ਜ਼ਰੂਰ ਯਾਰ ਇਹਨਾਂ ਨੂੰ ਥੋੜਾ ਮੋਟਾ ਤਾਂ ਯਾਰ ਨੱਥ ਪਾਈ ਜਾਵੇ ਜਿਹੜੇ ਚੌਂਕ ਦੇ ਵਿਚਾਲੇ ਖੜ ਕੇ ਇਦਾਂ ਕਰਦੇ ਨੇ। ਆਹ ਦੇਖੋ ਹੁਣ ਗੱਡੀਆਂ ਦੀ ਟ੍ਰੈਫਿਕ ਦਾ ਵੀ ਬੁਰਾ ਹਾਲ ਆ, ਕਿਸੇ ਨੇ ਇੰਡੀਕੇਟਰ ਨਹੀਂ ਲਾਉਣਾ, ਕਿੱਧਰ ਨੂੰ ਮੁੜਨਾ ਕਿੱਧਰ ਨੂੰ ਨਹੀਂ, ਜਾਣੀ ਬੌਂਦਲੇ ਪਏ ਨੇ ਜੀ ਲੋਕ ਇੱਥੇ ਆ ਕੇ।
ਕਿਉਂਕਿ ਆ ਚੌਂਕ ਦੇ ਵਿੱਚ ਰਸ਼ ਹੀ ਇੰਨਾ ਕਰਿਆ ਪਿਆ ਇਹਨਾਂ ਦਾ ਵੀ ਕਿਸੇ ਨੂੰ ਕੋਈ ਸਮਝ ਨਹੀਂ ਲੱਗਦੀ, ਬਸ ਦਬੜੂ ਘੁਸੜੂ ਜਿਵੇਂ ਆਪਾਂ ਕਹਿ ਦਿੰਦੇ ਆ, ਉਵੇਂ ਚੱਲ ਰਿਹਾ ਇੱਥੋਂ ਦਾ ਸਿਸਟਮ। ਕਿਉਂ ਕੱਲ ਮੈਂ ਰੋਕਿਆ ਦੋ ਰੇਹੜੀਆਂ ਵਾਲੇ ਵਿਚਾਲੇ ਲਾ ਕੇ ਕੋਈ ਤਰਬੂਜ ਵੇਚਦਾ, ਕੋਈ ਕੁਛ ਵੇਚਦਾ। ਆ ਦੇਖੋ ਹੁਣ ਪੁਲ ਤੇ ਨੂੰ ਜਾ ਰਹੇ ਨੇ ਗੱਡੀਆਂ ਵਾਲੇ, ਉਹ ਕਿਸੇ ਦਾ ਕਿਸੇ ਦਾ ਇੰਡੀਕੇਟਰ ਨਹੀਂ ਲਾਇਆ ਵੀ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ। ਕਿਉਂਕਿ ਆਹ ਹੁਣ ਰੇਹੜੀ ਵਾਲਾ ਖੜਾ ਖੀਰੇ ਰੱਖੀ, ਉਹ ਪਰੇ ਗੋਭੀ ਵਾਲਾ ਖੜਾ। ਯਾਰ ਲੋਕ ਵੀ ਕੀ ਕਰਨ, ਲੋਕਾਂ ਦਾ ਵੀ ਕੀ ਕਸੂਰ ਆ। ਆ ਦੇਖ ਲਓ ਕਿਵੇਂ ਭਰਿਆ ਪਿਆ ਇਹ ਬਾਜ਼ਾਰ, ਭੀੜਾ ਕਿੰਨਾ ਕਰਿਆ ਪਿਆ। ਜਦੋਂ ਕਿ ਜੇ ਅਸਲੀ ਤਰੀਕੇ ਨਾਲ ਪ੍ਰਸ਼ਾਸਨ ਜਾਂ ਇੱਥੇ ਦੇ ਜੋ ਵੀ ਨਿਵਾਸੀ ਨੇ, ਦੁਕਾਨਾਂ ਵਾਲੇ ਮੋਹਤਬਾਰ ਨੇ, ਉਹ ਖਾਲੀ ਕਰਵਾਉਣ ਤਾਂ ਬਹੁਤ ਜ਼ਿਆਦਾ ਖੁੱਲੀ ਜਗ੍ਹਾ ਤੇ ਦੁਕਾਨਾਂ ਵਾਲਿਆਂ ਨੂੰ ਵੀ ਕੋਈ ਪ੍ਰੋਬਲਮ ਨਹੀਂ, ਦੁਕਾਨਾਂ ਵੀ ਲਾਉਣ ਬੜੀ ਜਗ੍ਹਾ ਰਾੜਾ ਸਾਹਿਬ ਦੇ ਆਲੇ ਦੁਆਲੇ ਜਾਂ ਹੋਰ ਕਿਤੇ ਵੀ, ਤੇ ਢੰਗ ਤਰੀਕੇ ਗੱਡੀਆਂ ਲਾਉਣ, ਜਿਹੜੇ ਸ਼ਰਧਾਲੂ ਆਉਂਦੇ ਨੇ ਉਹ ਆਪਣੀ ਗੱਡੀ ਪਾਰਕਿੰਗ ਦੇ ਵਿੱਚ ਬਕਾਇਦਾ ਲਾ ਕੇ ਦਰਸ਼ਨ ਕਰਨ, ਤੇ ਇਹ ਦੁਕਾਨਾਂ ਵਾਲੇ ਵੀ ਸਾਈਡ ਤੇ ਲਾਉਣ ਨਾ ਇੱਧਰ ਉੱਧਰ ਸੱਜੇ ਖੱਬੇ। ਜਿਹੜੀਆਂ ਪੱਕੀਆਂ ਦੁਕਾਨਾਂ ਵਾਲਿਆਂ ਨੇ ਉਹਨਾਂ ਨੂੰ ਰੋਕਣਾ ਚਾਹੀਦਾ। ਸ਼ੇਅਰ ਕਰਿਆ ਕਰੋ ਇਹੋ ਜਿਹੀ ਚੀਜ਼, ਪ੍ਰਸ਼ਾਸਨ ਤੱਕ ਗੱਲ ਪਹੁੰਚਦੀ ਹੋਵੇ।